ਅ ਡਿਸਟ੍ਰਿਕਟ ਹਾਰਪੁਰ ਦੇ ਵਿੱਚ ਕੁਝ ਦਿਨ ਪਹਿਲਾਂ 21 ਤਰੀਕ ਨੂੰ ਦੋ ਲੇਡੀਆਂ ਜਿਹੜੀਆਂ ਹਸਪੀਟਲ ਤੋਂ ਦਵਾਈ ਲੈ ਕੇ ਬਾਹਰ ਨਿਕਲੀਆਂ ਸੀਗੀਆਂ ਔਰ ਤੁਸੀਂ ਉਹਦੀ ਵੀਡੀਓ ਦੇਖੀ ਹੋਣੀ ਕਾਫੀ ਵਾਇਰਲ ਹੋਈ ਸੀਗੀ ਤਿੰਨ ਨੌਜਵਾਨਾਂ ਨੇ ਉਹਨਾਂ ਤੋਂ ਪਰਸ ਖੋਲਿਆ ਸੀਗਾ ਔਰ ਉਹਨੂੰ ਐਸਐਸਪੀ ਸਾਹਿਬ ਵੱਲੋਂ ਬੜੀ ਗੰਭੀਰਤਾ ਨਾਲ ਲਿਆ ਗਿਆ ਉਹ ਸਨੈਚਿੰਗ ਨੂੰ ਔਰ ਅਸੀਂ ਤਿੰਨ ਦੇ ਤਿੰਨ ਬੰਦੇ ਹੀ ਇਹ ਰਾਉਂਡ ਅਪ ਕੀਤਾ ਹੈ ਜਿਹੜੇ ਕਿ ਜਿਨ੍ਹਾਂ ਨੇ ਦੋ ਵਾਰ ਦਾ ਤਾਂ ਹੁਣ ਤੱਕ ਸਾਡੀਆਂ ਜਿਹੜੀਆਂ ਜਿਹੜਾ ਇਹਨਾਂ ਕੋਲ ਮੋਟਰਸਾਈਕਲ ਸੀਗਾ ਉਹ ਦਸਹਿਰਾ ਗਰਾਉਂਡ ਤੋਂ ਇਹਨਾਂ ਨੇ ਚੋਰੀ ਕੀਤਾ ਸੀਗਾ ਹੋਰ ਕਵਰ ਹੋਇਆ ਉਹਦਾ ਮਗਜਮਾ ਵਕਤ ਦਰਜ ਕੀਤਾ ਔਰ ਸਨੇਚਿੰਗ ਇਹਨਾਂ ਨੇ ਉਸੇ ਮੋਟਰਸਾਈਕਲ ਤੇ ਕੀਤੀ ਸੀ ਉਹ ਵੀ ਰਿਕਵਰ ਕਰ ਲਿਆ ਹੈ ਔਰ ਤਿੰਨੇ ਹੀ ਦੋਚੀ ਜਿਹੜੇ ਹੈਗੇ ਆ ਉਸ ਵਾਰ ਦਾ ਜੇਕਰ ਤੁਸੀਂ ਸੀਸੀਟੀਵੀ ਕਿ ਕਾਫੀ ਤੁਸੀਂ ਦੇਖਿਆ ਹੋਣਾ ਬਣੀਆਂ ਹੋਈਆਂ ਵੀਡੀਓ ਉਹ ਵਾਇਰਲ ਹੋਈਆਂ ਸੀਗੇ ਉਹ ਤਿੰਨੇ ਹੀ ਲੋਕੀ ਫੜਲੇ ਹੈਗੇ ਔਰ ਫਰਦਰ ਸਾਡੇ ਕੋਲ ਡਿਮਾਂਡ ਤੇ ਹੈਗੇ ਆ ਔਰ ਦੋ ਤਾਂ ਹੈਗੇ ਆ ਭਾਦਰਪੁਰ ਮੱਲਾ ਹੈਗਾ ਠਠਿਆਲਾ ਮੱਲਾ ਉੱਥੋਂ ਦੇ ਆ ਇੱਕ ਹੈਗਾ ਹਰਦੋਖਾਨਪੁਰ ਦਾ ਇਹਨਾਂ ਦੇ ਨਾਂ ਸ਼ਿਵਮ, ਕ੍ਰਿਸ਼ਨ ਤੇ ਰਾਹੁਲ ਜਿਹੜਾ ਸ਼ਿਵਮ ਆ ਇੱਕ ਕ੍ਰਿਸ਼ਨ ਹੈਗਾ ਇਹਨਾਂ ਤੇ ਪਹਿਲਾਂ ਵੀ ਐਫਆਰ ਦਰਜ ਹੈਗੇ ਔਰ ਜਿਹਨੀਆਂ ਫਰਦਰ ਹਲੇ ਕਿ ਹੁਣੇ ਕੱਲ ਹੀ ਇਹਨਾਂ ਨੂੰ ਅਰੈਸਟ ਕੀਤਾ ਹੈਗਾ ਔਰ ਉਹਦੀ ਫਰਦਰ ਇਨਵੈਸਟੀਗੇਸ਼ਨ ਚੱਲ ਰਹੀ ਹੈ ਹੋਰ ਇਹ ਨਹੀਂ ਕਿਹੜੀਆਂ ਕਰੀਆਂ ਵਾਰਦਾਤਾਂ ਸਰ ਇਹਨਾਂ ਕੋਈ ਵੈਪਨ ਵੀ ਵਰਤਦੇ ਯੂਜ਼ ਕਰਦੇ ਨਾਲ ਕਿ ਕਿਦਾਂ ਕਿੰਨੇ ਕਿਦਾਂ ਕਰਦੇ ਸੀ ਜੰਗ ਬੀਸਿਕਲੀ ਸੌਫਟ ਕਾਰਨਰ ਯੂਜ਼ ਕਰਦੇ ਸੀ ਇਹ ਜਾਂਦੇ ਜਾਂਦੇ ਹੀ ਸਨੈਚਿੰਗ ਕਰਦੇ ਸੀਗੇ ਔਰ ਆਪਣੇ ਲਈ ਛੋਟਾ ਮੋਟਾ ਰਾਲ ਰੂਡ ਜਾਂ ਇਹੋ ਜਿਹਾ ਵੈਪਨ ਹੀ ਹੁੰਦਾ ਸੀ ਨਾ ਕੋਈ ਦੂਜਾ ਕੋਈ ਮਾਰੂ ਹਥਿਆਰ ਕਹਿ ਲਈਏ ਉਹ ਨਹੀਂ ਹੁੰਦਾ ਸੀਗਾ ਔਰ ਮੇਨ ਜਿਹੜਾ ਇਹਨਾਂ ਦਾ ਰੀਜ਼ਨ ਹੈਗਾ ਕਿ ਇਹ ਐਡਿਕਟ ਹੈਗੇ ਆ ਉਹਦੀ ਪੂਰਤੀ ਲਈ ਹੀ ਇਹ ਆਪਣੀਆਂ ਸਨੇਚਿੰਗਸ ਕਰਦੇ ਸੀ ਮੈਨੂੰ ਇਹਨਾਂ ਦੇ ਉਮਰ ਦੀ ਕੇਸ ਹੈ ਜਨਾਂ ਕਿ ਹੋਰ ਇਸ ਤਰ੍ਹਾਂ ਆ ਨਹੀਂ ਇੱਕ ਤਾਂ ਐਨਡੀ ਦੇ ਹੈਗੇ ਆ ਚੋਰੀ ਦੇ ਹੈਗੇ ਆ 379 ਬੀ ਦਾ ਪਹਿਲਾ ਵੀ ਪਰਚਾ ਹੈਗਾ ਇੱਕ 636 ਦਾ ਹੈਗਾ ਇੱਕ ਤੇ 306 ਦਾ ਜਨਾਂ ਮੰਨਿਆ ਕਿ ਮਤਲਬ ਸਨੇਚਿੰਗ ਕਰਦੇ ਰਹੇ ਜੋਸ਼ ਆ ਬਸ ਇੱਕ ਪਰਚੇ ਦਰਜ ਹੈ ਕਿ ਜੇ ਕੇਸ ਹੋਇਆ ਉਹਨਾਂ ਚ ਆਪਣੀ ਨਹੀਂ ਨਹੀਂ ਉਹਦੇ ਚ ਹੁਣ ਆਪਾਂ ਰਿਮਾਂਡ ਲਿਆ ਹੱਲੇ ਨਹੀਂ ਇੰਟਰੋਗੇਸ਼ਨ ਕਰਾਂਗੇ ਕਿ ਕਿਨਾ ਬਹੁਤ ਬੋੜੀ ਬ੍ਰਾਮਹਰ ਕਿਸ ਤਰ੍ਹਾਂ ਫੋਨਾਂ ਵਗੈਰਾ ਬ੍ਰਾਮਹਰ ਹੋਇਆ ਹੱਲੇ ਰਿਮਾਂਡ ਤੇ ਤੁਹਾਨੂੰ ਕਹਿੰਦੇ ਅੱਜ ਹੀ ਰਿਮਾਂਡ ਲਿਆ ਆ ਕਰਾਂਗੇ ਕਿ ਜਿੱਥੇ-ਤੇ ਕਬਰੀਆਂ ਜਿੱਥੇ ਜੇ ਨਹੀਂ ਸੀਲ ਕਰਦੇ ਆ ਉਹ ਸਾਰਾ ਇਹੀ ਗੋ-ਥਰੂ ਹੋਵਾਂਗੇ ਔਰ ਜਿੰਨੇ ਵੀ ਅੱਗੇ ਚੇਨ ਚ ਬੰਦੇ ਆਉਣਗੇ ਕਿਸੇ ਨੂੰ ਬਖਸ਼ਿਆ ਨਹੀਂ ਜਾਊਗਾ ਕਿੰਨੇ ਉਮਰ ਕਿੰਨੀ ਕਾਇਨਾਂ ਤੁਸੀਂ ਦੇਖ ਹੀ ਲਿਆ 23 24 25 ਸਾਲ ਦੀ ਏਜ ਐ ਨਾ ਸਾਰੇ ਯੂਥ ਆ ਜੰਗ ਹੈਗੇ ਆ ਸਹੀ ਹੈ ਡਾਇਰੈਕਟ ਮੈਂ ਕਹਿ ਦਿੰਦਾ ਉਹ ਕਿਹੜੇ ਏਰੀਆ ਚ ਜ਼ਿਆਦਾ ਦਰਬਾਰਦਾ ਸ਼ਹਿਰ ਦਾ ਏਰੀਆ ਸੀ ਜਿਹੜਾ ਮਾਡਲ ਟਾਊਨ ਹੋ ਗਿਆ ਸ਼ਹਿਰ ਦਾ ਏਰੀਆ ਹੋ ਗਿਆ ਇਹਨੂੰ ਹੀ ਜ਼ਿਆਦਾ ਇਹ ਟਾਰਗੇਟ ਲੇਡੀਜ਼ ਨੂੰ ਜ਼ਿਆਦਾ ਟਾਰਗੇਟ ਕਰਦੇ ਸੀ ਸੇ ਬਰਮਜੀ ਕਿੰਨੀ ਕਹੋਗੀ ਜਰਾ ਮੰਗ ਹੱਲੇ ਆਪਾਂ ਲਿਆ ਹੈਗਾ ਪਰਸ ਕਿੱਥੇ ਨਹੀਂ ਸਿੱਟਿਆ ਕੀ ਕੀਤਾ ਉਹ ਸਾਰਾ ਹੱਲੇ ਫਰਦਰ ਇਨਵੈਸਟੀਗੇਸ਼ਨ ਚ ਪੂਰਾ